ਅੱਜ ਜਿਹੜੇ ਸਾਡੇ ਐਮਪੀ ਸਾਹਿਬ ਬਣੇ ਆ, ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ, ਉਹਨਾਂ ਨੇ ਬਹੁਤ ਇੱਕ ਸ਼ਲਾਘਾਯੋਗ ਕਦਮ ਕੀਤਾ, ਜਿਹਦੇ ਤਹਿਤ ਅੱਜ ਫਗਵਾੜਾ ਰੈਸਟ ਹਾਊਸ ਵਿਖੇ ਜਿਹੜੇ ਜ਼ਰੂਰਤਮੰਦ ਸੀ ਅੰਗਹੀਣ, ਜਿਨ੍ਹਾਂ ਨੂੰ ਬੈਟਰੀ ਵਾਲੀਆਂ 85 ਦੇ ਕਰੀਬ ਜਿਹੜੀਆਂ ਅੱਜ ਸਕੂਟਰੀਆਂ ਦਿੱਤੀਆਂ ਗਈਆਂ। ਟੋਟਲ ਜਿਹੜੇ ਲਾਭਪਾਤਰੀ ਸੀ 117 ਨੂੰ ਜਿਹੜੀਆਂ ਸਕੂਟਰੀਆਂ, ਵੀਲ ਚੇਅਰ, ਜਿਨ੍ਹਾਂ ਨੂੰ ਸੁਣਦਾ ਨਹੀਂ ਸੀ ਉਹਨਾਂ ਨੂੰ ਕੰਨਾਂ ਦੇ ਲਾਉਣ ਵਾਲੀਆਂ ਮਸ਼ੀਨਾਂ, ਔਰ ਵੀ ਜਿਹੜੀਆਂ ਰਹਿ ਗਏ ਆ ਜਿਹੜੇ ਪਰਿਵਾਰ, ਉਹਨਾਂ ਨੇ ਕਿਹਾ ਵੀ ਬਹੁਤ ਜਲਦੀ ਕੈਂਪ ਲਾ ਕੇ ਸਾਰੇ ਹੀ ਜ਼ਰੂਰਤਮੰਦ ਪਰਿਵਾਰਾਂ ਨੂੰ ਜਿਹੜੀਆਂ ਦਿੱਤੀਆਂ ਜਾਣਗੀਆਂ। ਖਾਸ ਤੌਰ ਤੇ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਖਾਸ ਤੌਰ ਤੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਜੀ ਮਾਨ ਜੀ ਦਾ, ਹਰਨੂਰ ਸਿੰਘ ਹਰਜੀ ਮਾਨ ਦਾ, ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਫਿਰ ਮੈਂ ਆਪਣੇ ਵੱਲੋਂ, ਆਪਣੀ ਟੀਮ ਵੱਲੋਂ ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਉਹਨਾਂ ਨੇ ਫਗਵਾੜੇ ਨੂੰ ਪਹਿਲ ਕਦਮੀ ਦਿੰਦੇ ਹੋਏ ਜਿਹੜਾ ਉਪਰਾਲਾ ਕੀਤਾ। ਕਰੀਬ 2 ਮਹੀਨੇ ਅਜੇ ਇਲੈਕਸ਼ਨ ਹੋਏ ਸੀ, ਉਹਨਾਂ ਨੇ ਜਿਹੜਾ ਵਾਅਦਾ ਕੀਤਾ ਸੀ ਲੋਕਾਂ ਨਾਲ, ਜ਼ਰੂਰਤਮੰਦ ਪਰਿਵਾਰਾਂ ਨਾਲ, ਉਹ ਨਿਭਾਇਆ। ਡਾਕਟਰ ਸਾਹਿਬ ਦਾ, ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਕਾਰ ਵੱਲੋਂ ਸਕੀਮ ਚਲਾਈ ਗਈ ਹੈ ਦਿਵਿਆਂਗਾਂ ਨੂੰ, ਜਿਹੜੇ ਹੈਂਡੀਕੈਪ ਹੈ ਜਾਂ ਜਿਹੜੇ ਨਹੀਂ ਚੱਲ ਫਿਰ ਸਕਦੇ, ਸਰਟੀਫਿਕੇਟ ਬਣੇ ਹੋਏ ਆ, ਉਹਨਾਂ ਦੇ ਲਈ ਕੁਝ ਦਿਨ ਪਹਿਲੇ ਇੱਕ ਕੈਂਪ ਲਗਾਇਆ ਗਿਆ ਸੀ, ਜਿਹਦੇ ਵਿੱਚ ਉਹਨਾਂ ਦੇ ਨਾਮ ਨੋਟ ਕੀਤੇ ਗਏ ਸੀ। ਇਹ ਇਕੱਲਾ ਫਗਵਾੜਾ ਨਹੀਂ, ਜਲੰਧਰ, ਹੁਸ਼ਿਆਰਪੁਰ, ਸਾਰੇ ਏਰੀਏ ਦੇ ਬੰਦੇ ਜਿਹੜੇ ਇੱਥੇ ਇਕੱਠੇ ਹੋਏ ਸੀ ਤੇ ਅੱਜ ਸਾਡੇ ਐਮਪੀ ਸਾਹਿਬ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ। ਪਹੁੰਚ ਕੇ ਉਹਨਾਂ ਨੇ ਬੰਦਿਆਂ ਨੂੰ ਜਿਹੜੇ ਦੇਖ ਕੇ ਲੋੜਵੰਦਾਂ ਨੂੰ ਟਰਾਈਸਾਈਕਲ ਦਿੱਤੇ ਹਨ। ਤੇ ਮੈਂ ਇੱਥੇ ਸਰਕਾਰ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਹੜੇ ਹਰ ਇੱਕ ਮੁਹਿੰਮ ਦੇ ਵਿੱਚ ਵੱਧ ਚੜ੍ਹ ਕੇ ਮਤਲਬ ਕੰਮ ਕਰ ਰਹੇ ਹਨ। ਤੇ ਅਸੀਂ ਇੱਦਾਂ ਦੀ ਸਰਕਾਰ ਜਿਹੜੀ ਕਿ ਹਰ ਗਰੀਬ ਵਰਗ ਦੇ ਨਾਲ, ਹਰ ਲੋੜਵੰਦ ਦੇ ਨਾਲ ਔਰ ਹਰ ਇੱਕ ਦੇ ਨਾਲ ਖੜੀ ਹੈ। ਤੇ ਮੈਂ ਸਰਕਾਰ ਦਾ ਵੀ ਇਸ ਆਉਣ ਤੇ ਬਹੁਤ-ਬਹੁਤ ਧੰਨਵਾਦ ਕਰਦੀ ਹਾਂ। ਜਿੱਥੇ ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੀ ਹਾਂ, ਉੱਥੇ ਹੀ ਮੈਂ ਐਮਪੀ ਸਾਹਿਬ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਤੇ ਆਪਣੇ ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ ਤੇ ਉਹਨਾਂ ਦੇ ਸੁਪੁੱਤਰ ਹਰਜੀ ਮਾਨ ਜੀ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦੀ ਹਾਂ, ਜਿਹੜਾ ਫਗਵਾੜਾ ਸ਼ਹਿਰ ਨੂੰ ਦੇਖਦੇ ਆ ਔਰ ਉਹਨਾਂ ਦੀ ਨੁਮਾਇੰਦਗੀ ਕਰਦੇ ਆ। ਹਰ ਵਾਰਡ ਦੇ ਵਿੱਚ, ਹਰ ਜਗ੍ਹਾ ਦੇ ਉੱਤੇ ਉਹ ਆਪਣੀ ਦੇਖ ਰੇਖ ਦੇ ਵਿੱਚ ਸਾਰੇ ਕੰਮ ਕਰਾਉਂਦੇ ਹਨ। ਇੱਕ ਵਾਰੀ ਫਿਰ ਮੈਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ।
ਅੱਜ ਦੇ ਪ੍ਰੋਗਰਾਮ ਬਾਰੇ?
ਅੱਜ ਕਰੀਬ 117 ਬੈਨੀਫੀਸ਼ੀਅਰੀਜ਼ ਨੂੰ ਵੀਲਚੇਅਰ ਵੰਡੀਆਂ ਗਈਆਂ, ਜਿਸ ਦੇ ਵਿੱਚੋਂ 80% ਜਿਹੜੀਆਂ ਵੀਲਚੇਅਰ ਉਹ ਮੋਟਰਾਈਜ਼ਡ ਹੈ, ਕੁਝ ਮੈਨੂਅਲ, ਤੇ ਜਿਹੜਾ ਨੂੰ ਨਹੀਂ ਸੁਣਦਾ ਉਹਨਾਂ ਦੇ ਹੀਅਰਿੰਗ ਏਡ ਜਿਹੜੀ ਹੈ, ਉਹਨਾਂ ਲਈ ਵੀ ਕਾਫੀ ਜਿਹੜੀਆਂ ਹੀਅਰਿੰਗ ਏਡਸ ਵੀ ਵੰਡੀਆਂ ਗਈਆਂ। ਕਾਫੀ ਇਸ ਸੇਵਾ ਤੋਂ ਕਾਫੀ ਸਾਡੇ ਲੋਕ, ਜਿੰਨੇ ਵੀ ਸਾਡੇ ਲਾਭਪਾਤਰੀ ਆਏ ਆ, ਉਹ ਕਾਫੀ ਖੁਸ਼ ਹੈ। ਤੇ ਅੱਜ ਸਾਰਾ ਪ੍ਰਸ਼ਾਸਨ ਇੱਥੇ ਮੌਜੂਦ ਸੀ। ਸਰਦਾਰ ਜੋਗਿੰਦਰ ਸਿੰਘ ਮਾਨ ਜੀ, ਸਾਡੇ ਹਲਕਾ ਇੰਚਾਰਜ ਵਿਧਾਨ ਸਭਾ ਫਗਵਾੜਾ ਤੋਂ ਉਚੇਚੇ ਤੌਰ ਤੇ ਮੌਜੂਦ ਸੀ। ਸਾਡੇ ਸਪੋਕਸਪਰਸਨ ਹਰਜੀ ਜੀ, ਇਹ ਵੀ ਉਚੇਚੇ ਤੌਰ ਤੇ ਅੱਜ ਇੱਥੇ ਸਾਡੀ ਸਮੁੱਚੀ ਟੀਮ, ਰਾਜੂ ਜੀ, ਸਾਡੇ ਐਮਸੀ ਸਾਹਿਬ, ਸਾਰੇ ਸਾਥੀ ਸਾਡੇ ਅੱਜ ਇੱਥੇ ਮੌਜੂਦ ਸੀ। ਔਰ ਇਹ ਸੇਵਾ ਜਿਹੜੀ ਹੈ, ਮੈਂ ਸਮਝਦਾ ਕਿ ਪਰਮ ਸੇਵਾ ਹੈ। ਇਸ ਸੇਵਾ ਦੇ ਲਈ ਮੈਂ ਬਹੁਤ-ਬਹੁਤ ਆਪਣੇ ਸਾਥੀਆਂ ਨੂੰ ਵੀ ਮੁਬਾਰਕਬਾਦ ਦਿੰਦਾ। ਤੇ ਸਾਡੇ ਚੋਂ ਉਚੇਚੇ ਤੌਰ ਤੇ ਸਾਡੇ ਤਹਿਸੀਲਦਾਰ ਸਾਹਿਬ, ਨਾਇਬ ਤਹਿਸੀਲਦਾਰ ਸਾਹਿਬ, ਕੁਛ, ਹਾਂਜੀ, ਬਲਜਿੰਦਰ ਜੀ, ਹਾਂਜੀ, ਸਾਰੇ ਤੇ ਨਾਇਬ ਸਾਡੇ ਮਨਦੀਪ ਜੀ ਔਰ ਸੀਡੀਪੀਓ ਸਾਹਿਬ ਰਾਜਵਿੰਦਰ ਜੀ ਅੱਜ ਉਚੇਚੇ ਤੌਰ ਤੇ ਸਾਰੇ ਇੱਥੇ ਮੌਜੂਦ ਸਨ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ। Thank you.